ਵੇਖਾਂ ਹਾਂ ਕਿੱਦਾਂ 400 ਰੁਪਏ ਕਿਲੋ ਵਾਲੀ ਬਰਫੀ ਲੈ ਕੇ ਆਏ ਆ ਹੈ। ਇਹ ਤੇ ਮਗਰ ਮੈਂ ਕਹਿੰਦੀ 400 ਰੁਪਏ ਕਿਲੋ ਵਾਲੀ ਬਰਫੀ ਖਾਂਦਾ ਆਇਆ ਵਾ। ਵੇਖੀ ਭਾਵੇਂ 100 ਰੁਪਏ ਕਿਲੋ ਵਾਲੀ ਨਾ ਹੋਵੇ। ਮੌਜਾਂ ਲੱਗੀਆਂ ਭੈਣ ਭਰਾਵਾਂ ਨੂੰ, ਭੁੱਖ ਨੰਗ ਕਿਸੇ ਥਾਂ ਦੀ ਹੈ।
ਚਲੋ ਠੀਕ ਆ ਭਾਜੀ, ਮੈਂ ਫਿਰ ਜਾਵਾਂ ਘਰ ਨੂੰ।
ਉਹ ਨਹੀਂ ਨਹੀਂ, ਉਹ ਫੁਲਕਾ ਛੱਕ ਕੇ ਇਦਾਂ ਨਹੀਂ ਜਾਣਾ।
ਬਹਿ ਜਾ ਹੁਣ, ਰੋਟੀ ਖਾ ਕੇ ਜਾਈ।
ਨਹੀਂ ਨਹੀਂ ਭੈਣ, ਪਤਾ ਗੱਲ ਕੀ, ਜਾ ਕੇ ਡੰਗਰ ਵੱਛਿਆਂ ਦਾ ਕੰਮ ਕਰਨ ਵਾਲਾ ਸਾਰਾ ਹੀ ਅਜੇ।
ਮੈਂ ਤਾਂ ਕਿਹਾ ਰੋਟੀ ਖਾ ਕੇ ਜਾਈ ਤੂੰ,
ਉਹ ਹੋ ਜਾਊਗਾ ਕੰਮ ਵੀ, ਫੁਲਕਾ ਛੱਕ ਕੇ ਜਾਵੀਂ ਹੁਣ ਤੂੰ।
ਨਹੀਂ ਨਹੀਂ ਭਾਜੀ, ਤੇ ਮੇਰੀ ਗੱਲ ਸੁਣੋ,
ਕਿੰਨੇ ਚਿਰਾਂ ਬਾਅਦ ਤੇ ਅੱਗੇ ਆਇਆ।
ਹੂੰ
ਮੈਂ ਹੁਣ ਜਾਵਾਂ ਘਰ ਨੂੰ, ਤੁਸੀਂ ਫੇਰਾ ਪਾਉਣੇ ਨੇ ਕਿਸੇ ਦਿਨ ਆਇਓ, ਠੀਕ ਆ, ਸਾਰੇ ਜਾਣੇ ਇਕੱਠੇ ਹੋ ਕੇ।
ਹੂੰ। ਉਹ ਚੱਲ ਕੋਈ ਗੱਲ ਨਹੀਂ ਆ, ਮਾਰਾਂਗੇ ਗੇੜਾ ਹੈਂ, ਫਰੀ ਹੋ ਗਿਆ ਨਾ ਕਿਸੇ ਦਿਨ ਫਿਰ ਆਉਂਦੇ ਆ।
ਆਹੋ। ਹਾਂ ਹਾਂ, ਫੋਨ ਮੈਨੂੰ ਕਰ ਦਿਓ ਇੱਕ ਦਿਨ ਪਹਿਲਾਂ, ਠੀਕ ਆ, ਤੇ ਫਿਰ ਆਇਓ ਜ਼ਰੂਰ।
ਹੂੰ। ਠੀਕ ਆ, ਤੇ ਤੂੰ ਹੁਣ ਆਪਣਾ ਨਾ ਗੈਪ ਨਾ ਪਾ, ਜਿੱਥੇ ਜਾਣਾ ਬਾਹਰ ਤੇ ਚੁੱਪ ਕਰਕੇ ਆਪਣੀਆਂ ਕਲਾਸਾਂ ਲਾ ਲਾ ਤੇ ਨਿਕਲ ਜਾ।
ਹਾਂਜੀ। ਨਹੀਂ ਨਹੀਂ ਭਾਜੀ। ਹਾਂਜੀ ਹਾਂਜੀ।
ਠੀਕ ਗੱਲ?
ਨਹੀਂ ਭਾਜੀ, ਮੈਂ ਇੱਕ ਤਰੀਕ ਤੋਂ ਲੱਗਾ ਕਲਾਸਾਂ ਸ਼ੁਰੂ ਕਰਨ।
ਆਹੋ, ਗੈਪ ਨਾ ਪਾਵੀਂ, ਠੀਕ ਆ?
ਹਾਂਜੀ ਹਾਂਜੀ ਹਾਂਜੀ।
ਹਾਂ।
ਚਲੋ ਫਿਰ ਠੀਕ ਹੈ ਭਾਜੀ।
ਯਾਰ ਮੈਂ ਨਾ ਫੁਲਕਾ ਛੱਕ ਕੇ ਚੱਲ ਜਾਂਦਾ।
ਨਹੀਂ ਨਹੀਂ ਭਾਜੀ, ਤੁਹਾਨੂੰ ਪਤਾ ਉਹਨੇ ਚਾਹ ਪੀਤੀ, ਗੁੰਜਾਇਸ਼ ਹੀ ਨਹੀਂ ਫੁਲਕੇ ਦੀ।
ਉਹ ਚਾਹ ਨਾਲ ਕੀ ਖਾ ਲਿਆ ਵਾ?
ਉਹ ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ, ਮੈਂ ਜਾਵਾਂ।
ਚੱਲ ਠੀਕ ਆ ਫਿਰ।
ਹਾਂਜੀ। ਚੱਲ ਠੀਕ ਆ ਭੈਣ, ਮੈਂ ਜਾਵਾਂ ਘਰ ਨੂੰ ਹੈਂ।
ਹਾਂ ਚੰਗਾ। ਤੂੰ ਫਿਕਰ ਨਾ ਕਰੀ, ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਮੈਨੂੰ ਦੱਸ ਦੀ ਚੰਗਾ।
ਆਹੋ ਆਹੋ, ਤੂੰ ਵੀ ਠੀਕ ਆ, ਆਪਣਾ ਧਿਆਨ ਰੱਖੀ, ਧਿਆਨ ਨਾਲ ਹੈਂ।
ਚੱਲ ਆਪਣਾ ਧਿਆਨ ਰੱਖੀ। ਹਾਂ ਹਾਂ, ਫੋਨ ਕਰਦੀ ਪਹੁੰਚ ਕੇ।
ਆਹ ਪਹੁੰਚ ਕੇ ਕਰ ਦੂੰਗਾ ਫੋਨ। ਚੱਲ ਠੀਕ ਆ ਭੈਣ ਫਿਰ।
ਚੱਲ ਠੀਕ ਆ।
ਹਾਂ।
ਬੜੀ ਛੇਤੀ ਗਿਆ ਵਾ, ਰੋਟੀ ਪਾਣੀ ਤੇ ਖਾ ਕੇ ਜਾਂਦਾ, ਕੱਲੀ ਬਰਫੀ ਨਾਲ ਢਿੱਡ ਭਰ ਗਿਆ ਇਹਦਾ। ਜ਼ੋਰ ਤੇ ਬਥੇਰਾ ਲਾਉਂਦੀ ਹੋਣੀ ਆ, 20 ਰੋਟੀ ਬਣਾਉਣੀ ਆ ਹੈ। ਉਹਨੂੰ ਕੰਮ ਹੋਣਾ ਕੋਈ ਤਾਂ ਹੀ ਚਲ ਗਿਆ ਵਾ। ਚੱਲ ਚੰਗਾ ਹੋਇਆ ਚਲ ਗਿਆ ਵਾ, ਤੇ ਮੁੜ ਕੇ ਆ ਜਾਊਗਾ ਕਿ ਕਿਹੜਾ ਕੰਮ ਆ ਕੋਈ ਨਾ ਚੌਣੇ ਅੰਤਰੇ ਨੂੰ।
ਤੂੰ ਕੀ ਗੱਲ, ਮੈਂ ਵੇਖਿਆ ਮੁੰਡਾ ਚਲ ਗਿਆ ਵਾ, ਰੋਟੀ ਪਾਣੀ ਖਵਾ ਲਿਆ ਕਿ ਉਹਨੂੰ ਕਿ ਨਹੀਂ?
ਤੇ ਜਾਣਾ ਹੀ ਆਪਣੇ ਘਰ, ਇੱਥੇ ਰਹਿਣਾ ਆਇਆ ਸੀ ਉਹ।
ਯਾਰ ਹੱਦ ਹੋਈ ਆ, ਤੂੰ ਤੇ ਗਾੜੀ ਫੋਨ ਕਿਸ ਤਰ੍ਹਾਂ ਡਈ ਆ?
ਕੂਣਾ ਕਿੱਦਾਂ ਵਾ, ਬਥੇਰੀ ਬਰਫੀ ਖਾ ਲਈ ਉਹਨੇ।
ਹੁਣ ਜੋ ਹੋ ਗਿਆ ਵਾ ਨਾ, ਉਹਨੂੰ ਛੱਡ ਪਰੇ, ਤੇ ਫਿਰ ਵੀ ਇਸ ਰਿਸ਼ਤੇਦਾਰ ਵਾ ਸਾਡਾ ਉਹ।
ਅੱਛਾ, ਕਿੱਦਾਂ ਛੱਡਦਾ? ਜਿਹੜੀਆਂ ਮੈਂ ਆਸਾਂ ਉਮੀਦਾਂ ਇੰਨੀਆਂ ਰੱਖੀਆਂ ਹੈਗੀਆਂ, ਇੰਨੇ ਮੈਂ ਸੁਪਨੇ ਵੇਖੇ ਸੀਗੇ, ਕਿੱਦਾਂ ਛੱਡਦਾ? ਤੁਸੀਂ ਛੱਡ ਸਕਦੇ ਜੇ, ਮੈਂ ਨਹੀਂ ਛੱਡ ਸਕਦੀ। ਮੈਂ ਤਾਂ ਜਦੋਂ ਉਹਦੇ ਵੱਲ ਵੇਹਨੀ ਆ ਨਾ, ਮੈਨੂੰ ਤਾਂ ਉਸ ਵੇਲੇ ਚੇਤਾ ਆ ਜਾਂਦਾ ਸਾਰੀਆਂ ਗੱਲਾਂ ਦਾ। ਤੁਸੀਂ ਭੁੱਲ ਜਾਓ ਕਿ ਮੈਂ ਛੱਡ ਦੂੰਗੀ।
ਹੁਣ ਨਾ ਕਲੇਸ਼ ਨਾ ਘਰ ਚ ਪਾ, ਤੈਨੂੰ ਮੈਂ ਕਿੰਨੇ ਵਾਰੀ ਸਮਝਾਉਣਾ ਰੋਜ਼ ਦਾ ਹੈਂ।
ਕਾਹਦਾ ਕਲੇਸ਼ ਪਾਇਆ ਵਾ ਮੈਂ? ਮੇਰੇ ਕਲੇਸ਼ ਵੱਲ ਜਾਂਦੇ ਜੇ, ਆਪਣੇ ਮੁੰਡੇ ਨੂੰ ਨਹੀਂ ਕਹਿੰਦੇ ਵੀ ਤੂੰ ਕਰਤੂਤ ਚੰਗੀ ਕੀਤੀ ਆ।
ਚੱਲ ਰੋਟੀ ਦੀ ਗੱਲ ਛੱਡ, ਚਾਹ ਪਾਣੀ ਪੈ ਲਿਆ ਚੰਗਾ ਵਧੀਆ ਉਹਨੂੰ ਕਿ ਨਹੀਂ?
ਆਹੋ, 400 ਰੁਪਏ ਕਿਲੋ ਵਾਲੀ ਬਰਫੀ ਆਈ ਸੀਗੀ, ਮਾੜੀ ਮੋਟੀ ਨਹੀਂ ਆਈ। ਆਇਆ ਸੀ ਨਾ ਚੰਦਰਾ ਲੈਣ ਲਾਡ ਹੈ, ਉਹ ਮਾੜੀ ਮੋਟੀ ਬਰਫੀ ਨਹੀਂ ਖਾਂਦਾ, ਚੰਗੀ ਚੋਟੀ ਦੀ ਬਰਫੀ ਲੈ ਕੇ ਆਇਆ ਮੁੰਡਾ ਤੁਹਾਡਾ।
ਉਹ ਚੱਲ ਯਾਰ, ਉਹ ਕਿਹੜਾ ਰੋਜ਼ ਤੁਰਿਆ ਵਾ।
ਹੂੰ।
ਤੂੰ ਨਾ ਗੱਲ ਕਰਨ ਲੱਗਾ ਕੋਈ ਸੋਚ ਸਮਝ ਕੇ ਗੱਲ ਕਰਿਆ ਕਰ।
ਰੋਜ਼ ਤੁਰਿਆ ਕਰਨਾ ਹੁਣ ਹੈ ਕੀ ਆ ਉੱਥੇ ਭੁੱਖ ਨੰਗਿਆਂ ਕੋ, ਨਿਰੀ ਭੁੱਖ ਵਾ।
ਆਹੋ।
ਹੁਣ ਝੋਲਾ ਚੁੱਕ ਕੇ ਤੁਰਿਆ ਰਿਹਾ ਕਰਨਾ ਇੱਥੇ ਉਹਨੇ।
ਉਹ ਚੱਲ ਯਾਰ,
ਜੇ ਆਇਆ ਸੀ ਪਹਿਲੀ ਵਾਰੀ ਭੈਣ ਦੇ ਘਰ ਤੇ ਕੀ ਲੈ ਕੇ ਆਇਆ? ਖਾਲੀ ਹੱਥ ਲਮਕਾਉਂਦਾ ਆ ਗਿਆ। ਸ਼ਰਮ ਨਾ ਆਈ ਮਾਸਾ ਨੂੰ ਵੀ ਪਹਿਲੀ ਵਾਰ ਭੈਣ ਦੇ ਘਰ ਚੱਲਿਆ ਵਾਂ।
ਉਹ ਮੇਰੀ ਪਹਿਲੋਂ ਗੱਲ ਸੁਣ, ਨਿਆਣਾ ਵਾ, ਕਈ ਵੇਲੇ ਨਹੀਂ ਦਿਮਾਗ 'ਚ ਆਉਂਦੀ।
ਨਿਆਣਾ ਵਾ। ਹੂੰ।
ਅਸੀਂ ਵੀ ਕਈ ਵੇਲੇ ਇੱਦਾਂ ਚਲੀ ਜਾਈਦਾ ਕਿਸੇ ਦੇ ਘਰ, ਕੋਈ ਘਰੋਂ ਕੱਢ ਦਿੰਦਾ ਵਾ।
ਐਡਾ ਵੀ ਨੀ ਨਿਆਣਾ ਜਿੱਡਾ ਨਿਆਣਾ ਤੁਸੀਂ ਬਣਾ ਕੇ ਬੈਠੇ ਜੇ ਉਹਨੂੰ।
ਐਵੇਂ ਉਹ ਗੱਲ ਦਿਮਾਗ ਖਰਾਬ ਤੇਰਾ।
ਅਕਲ ਚਾਹੀਦੀ ਆ, ਜਿੰਨੀ ਕੁ ਅਕਲ ਭੈਣ ਨੂੰ ਉਨੀ ਕੁ ਭਰਾ ਨੂੰ ਹੋਣੀ ਆ।
ਕੋਈ ਗੱਲ ਨੀ ਗੀ ਹੁਣ ਨਾ।
ਉਹ ਜਾ ਯਾਰ, ਤੇਰੇ ਨਾਲ ਕਿਹੜਾ ਸਿਰ ਖਪਾਵੇ। ਹੁਣ ਜਾਣਦੇ ਤੂੰ ਰੋਟੀ ਪਾਣੀ ਖਾਧਾ ਕਿ ਨਹੀਂ? ਐਵੇਂ ਨਾ ਬੀਪੀ ਘਟਾ ਕੇ ਬੈਠੀ ਰਹੀ।
ਮੈਂ ਕਾਹਦਾ ਰੋਟੀ ਪਾਣੀ ਖਾਣਾ ਵਾ? ਸੜੇ ਚੌਲ ਮੱਥੇ ਮਾਰੇ ਸੀ ਸਵੇਰੇ ਉਹਨੇ ਮੇਰੇ, ਅੰਤਰੇ ਸੰਘ ਚੜੇ ਅਜੇ ਤੱਕ ਮੇਰੇ।
ਨਹੀਂ, ਤੂੰ ਉਹਦੇ ਚੌਲਾਂ ਤੇ ਆਈ ਆ, ਤੇਰੇ ਹੱਥਾਂ ਨੂੰ ਕਿਹਾ ਤੂੰ ਆਪ ਬਣਾ ਲੈ ਕੇ ਖਾ ਲਈ ਦੀ ਕੋਈ ਚੀਜ਼।
ਜੇ ਆਪ ਹੀ ਬਣਾ ਕੇ ਖਾਣੀਆਂ ਤੇ ਇਹ ਡੋਲਾ ਕੱਲ ਹੀ ਆਂਦਾ ਵਾ।
ਡੋਲਾ ਕੱਲ ਹੀ ਆਂਦਾ ਇੱਥੇ, ਤੇ ਫਿਰ ਡੋਲੇ ਨਾਲ ਬਣਾ ਕੇ ਰੱਖ ਹੁਣ।
ਚੰਗਾ, ਬਣਾ ਲੂੰਗੀ, ਹੋਰ ਆਣ ਕੇ ਸਿਰ ਖਾਣ ਡੇ ਮੇਰਾ।
ਜਾ ਜਾ, ਰੋਟੀ ਰਾਟੀ ਖਾ ਕੇ ਤੇ ਜਾ ਕੇ।
ਰੋਟੀ ਖਾਣੀ ਆ, ਰੋਟੀ ਖਾਣੀ ਤੇ ਹਰਾਮ ਹੋ ਗਈ ਆ ਜਿੱਦਣ ਦਾ ਡੋਲਾ ਘਰ ਆ ਗਿਆ ਵਾ। ਰੋਟੀ ਸਵਾਹ ਖਾਣੀ ਆ, ਨਵੇਂ ਤੋਂ ਨਵਾਂ ਪੁਆੜਾ ਕੋਈ ਨਾ ਕੋਈ ਅੰਤਰਾ।
ਗੁਰਜਿੰਦਰ, ਤੁਸੀਂ ਕਰਨ ਡਏ ਜੇ?
ਹਾਂਜੀ। ਕਰਨਾ ਕੁਰਨਾ ਕੀ ਆ, ਇਹ ਏਸੀ ਲਾਇਆ ਮਿਸਤਰੀਆਂ ਨੇ, ਘੱਟਾ ਹੀ ਘੱਟਾ ਹੋ ਗਿਆ ਅੰਦਰ ਤੇ ਮੇਰੇ ਵੀ ਘੱਟਾ ਬੜਾ ਪਿਆ ਈ ਓ।
ਹੂੰ। ਹਾਂ। ਅੱਛਾ ਅੱਛਾ, ਮੈਂ ਤਾਂ ਸਾਰੇ ਅੰਦਰ ਬਾਹਰ ਵੇਖ ਆਈ ਆ ਤੇ ਮੈਂ ਕਿਹਾ ਪਤਾ ਨੀ ਕਿੱਧਰ ਨੂੰ ਨਿਕਲ ਗਏ ਨਾਲ ਹੀ ਉਹਨਾਂ ਦੇ।
ਨਹੀਂ ਨਹੀਂ, ਮੈਂ ਤੇ ਤੁਰਨ ਗਿਆ ਸਾਨੂੰ ਤੇ ਮੈਂ ਹੱਥ ਧੋ ਲਾਂ ਤੇ ਤੂੰ ਕਰ ਦੇਣੀ ਸਫਾਈ ਅੰਦਰ ਦੀ, ਘੱਟਾ ਬੜਾ ਈ ਓ।
ਅੱਛਾ ਅੱਛਾ, ਚੱਲ ਲੱਗੀ ਕਰਨ, ਬਥੇਰਾ ਖਲਾਰਾ ਪਿਆ ਵਾਗੇ।
ਆਹ।
ਆਹ ਖਲਾਰਾ ਮੇਰੇ ਵਾਸਤੇ ਰੱਖ ਦਿੰਦੇ ਤੁਸੀਂ, ਹੁਣ ਲਿਬੜੇ ਤੇ ਹੈਗੇ, ਮਾੜਾ ਮੋਟਾ ਮੇਰੇ ਨਾਲ ਕਰਵਾ ਦਿੰਦੇ।
ਕੀ ਗੱਲ, ਮੇਰਾ ਥੋੜੀ ਕੰਮ ਆ?
ਚੱਲ ਤੁਹਾਡਾ ਨਹੀਂ ਆ, ਮੇਰੇ ਨਾਲ ਹੈਲਪ ਕਰਵਾ ਲੈਂਦੇ।
ਝਾੜੂ ਹੁਣ ਮੈਂ ਲਾਵਾਂ?
ਤੇ ਝਾੜੂ ਤਾਂ ਮੈਂ ਹੀ ਲਾ ਲੈਣਾ ਸੀ, ਨਾਲ ਝਾੜ ਝੂੜ ਦਿੰਦੇ ਮਾੜਾ ਮੋਟਾ।
ਚੱਲ ਇਹ ਵੀ ਕੰਮ ਨਿਬੜਿਆ ਹੈ।
ਆਹੋ, ਕਿ ਹੁਣ ਗਰਮੀ ਸੌਖੀ ਨਿਕਲ ਜੂ ਸਾਡੀ।
ਆਹੋ।
ਹਨਾ, ਅੱਗੇ ਬੜੇ ਔਖੇ ਰਹੀਦਾ ਸੀਗਾ ਵੀ ਕਿਸੇ ਨੇ ਆ ਜਾਣਾ ਤੇ ਫਿਰ ਤੰਗੀ ਨਾਲ ਤਾਂ ਲੰਮੇ ਹੋਣਾ ਪਿਆ ਜਾਣਾ।
ਚਲੋ ਇਹ ਆ ਵੀ ਆਇਆ ਗਿਆ ਇੱਧਰ ਆਇਆ ਕਰੂਗਾ ਤੇ ਮੁੜ ਕੇ ਆਪਣੇ ਦੂਜੇ ਚਲ ਗਿਆ ਰੂਮ ਦੇ ਵਿੱਚ।
ਨਾ ਚੱਲ ਨਿਆਣੇ ਭਾਵੇਂ ਬਾਹਰ ਅੰਦਰ ਵਾ, ਜਿੱਦਾਂ ਮਰਜ਼ੀ ਆ, ਤੇ ਵੇਖ ਲਾ ਮਾਲਕ ਨੇ ਸੁੱਖ ਕਿੰਨਾ ਦਿੱਤਾ ਈ ਓ ਹੈਂ।
ਆਹ।
ਤੇ ਚਲੋ ਉਹ ਵਾਹਿਗੁਰੂ ਦਾ ਸ਼ੁਕਰ ਆ ਵੀ ਹਰ ਸੁੱਖ ਸਹੂਲਤ ਹੈਗੀ ਆ ਸਾਡੇ ਘਰ, ਹਨਾ, ਕਿਸੇ ਚੀਜ਼ ਦੀ ਕਮੀ ਨਹੀਂ ਆ।
ਚੱਲ ਪਰਮਾਤਮਾ ਹਰ ਇੱਕ ਨੂੰ ਦਵੇ ਹੈ।
ਆਹ ਬਸ ਕਿ ਇੱਕ ਇਹ ਆ ਵੀ ਚੱਲ ਪੋਤੇ ਨਾਰੇ ਲੱਗੇ ਆ, ਕਿੱਡਾ ਸੋਹਣਾ ਖੇਡਦਾ ਮਲਦਾ ਵਾ, ਕਦੀ ਉਹਨੇ ਆਪਣੇ ਮਾਂ ਪਿਓ ਦਾ ਨਾਂ ਨਹੀਂ ਲਿਆ ਤੇ ਜੀ ਲੱਗਾ ਵਧੀਆ ਉਹਦਾ, ਤੇ ਜੇ ਨਾ ਲੱਗਦਾ ਫਿਰ ਤੰਗੀ ਕਿੰਨੀ ਸੀ।
ਆਹ। ਪਤਾ ਗੱਲ ਕੀ ਆ, ਸਾਡੇ ਕੋਲ ਰਿਹਾ ਨਿੱਕਾ ਹੁੰਦਾ ਸੀ, ਮਾਂ ਉਹਦੀ ਕੋਰਸ ਕਰਦੀ ਸੀ, ਕਿਤੇ ਜਾ ਕੇ ਉਹਨੇ ਕਾਲਜ ਨੂੰ ਆਉਣਾ ਉਹਨੂੰ ਤੇ ਉਹਨੇ ਤਾਂ ਸਾਡੇ ਕੋਲ ਰਹਿੰਦਾ ਰਿਹਾ ਵਾ।
ਆਹੋ। ਹਾਂ। ਹਾਂ, ਉਹੀ ਤਾਂ ਹੀ ਤੇ ਉਹਦੀ ਆਦਤ ਬਣ ਗਈ ਫਿਰ ਸਾਡੇ ਨਾਲ ਹੀ। ਹੈਂ, ਆ ਜਾਓ ਫਿਰ ਉੱਥੇ ਬਈਏ, ਪਰ ਚਾਹ ਬਣਾਵਾਂ ਕਿ ਜਾਂ ਕੇ?
ਚੱਲ ਆ ਜਾ, ਚਾਹ ਵੇਖ ਲੈਂਦੇ ਆ ਜੇ ਚਾਹ ਤੁਹਾਨੂੰ ਪੀਤੀ।
ਬੜਾ ਖੜਾਕ ਜਿਹਾ ਆਉਣ ਡਿਆ ਇਹਨਾਂ ਦੇ ਘਰ ਹੈ। ਨਾਲੇ ਇੱਕ ਨਾ ਰਿਕਸ਼ਾ ਵੀ ਆਇਆ ਸੀ ਸਵੇਰੇ, ਡੱਬੇ 'ਚ ਲੱਦੇ ਉਹਦੇ ਉੱਤੇ। ਜਾ ਕੇ ਤੇ ਵੇਖ ਕੇ ਆਉਣੀ ਆ ਭਲਾ ਵੀ ਕੀ ਆਇਆ ਵਾ।
ਮੇਰੀ ਗੱਲ ਸੁਣ, ਉਹ ਬਾਹਰ ਜਾਣਾ ਮੁੰਡਾ ਤੇ ਥੋੜਾ ਬਹੁਤਾ ਸਮਾਨ ਘਲਾ ਦੀ ਉਹਨੂੰ।
ਹਾਂਜੀ। ਆ ਚੱਲ ਲੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆ ਜਾਓ ਬਹਿ ਜਾਓ।
ਲੈ ਭਾਬੀ ਨੇ ਤਾਂ ਅੱਜ ਬੜੇ ਦਿਨਾਂ ਬਾਅਦ ਚੱਕਰ ਮਾਰਿਆ ਹੈ।
ਲੈ ਆ
ਲੈ ਦੱਸ, ਚੱਕਰ ਕਿਉਂ ਨਹੀਂ ਮਾਰਨਾ?
ਨੌਂ ਦੇ ਨਾਲ ਸਾਰਾ ਦਿਨ ਗੱਲਾਂ ਕਰਦੀ ਰਹਿੰਦੀ ਆਪਦੀ।
ਲੈ ਨਸ ਨੌ ਨਾ ਕਾਹਦੀਆਂ ਗੱਲਾਂ ਕਰਨੀਆਂ ਵਾ ਐਵੇਂ ਹੀ।
ਮੈਂ ਜਾਂਦੀ ਆਉਂਦੀ ਰਹਿੰਦੀ ਆ ਤੇ ਇਹ ਵੇਖ ਲਓ ਮਸਾਂ ਹੀ ਆਈ ਆ।
ਸਾਡਾ ਤੇ ਘਰ ਹੀ ਛੱਡਦਾ ਭਾਬੀ ਨੇ ਤੇ।
ਆਹੋ।
ਆ ਹੀ ਗਈਆਂ ਨਾ ਹੁਣ, ਹੁਣ ਤੇ ਲਾਮਾ ਲੱਥ ਗਿਆ ਤੁਹਾਡਾ।
ਆਹੋ ਕਿ ਲੱਥ ਗਿਆ।
ਆਹੋ, ਹੁਣ ਉਹੀ ਗੱਲਾਂ ਕਰੀ ਜਾਣੀਆਂ ਵਾ।
ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੇ?
ਹਾਂ ਵਧੀਆ, ਸਭ ਠੀਕ ਠਾਕ। ਤੁਸੀਂ ਸੁਣਾਓ, ਨਿਆਣੇ ਠੀਕ ਆ?
ਕੀ ਕਰਦੇ ਆਪਾਂ? ਵਧੀਆ, ਹਾਂ ਵਧੀਆ, ਠੀਕ ਠਾਕ ਆ।
ਚਲੋ ਤੁਸੀਂ ਕਰੋ ਤੇ ਰਾਣੀ ਚਾਣੀ ਗੱਲਾਂ ਤੇ ਮੈਂ ਥੋੜਾ ਜਿਹਾ ਤਾਂ ਬਾਹਰ ਹੋਵਾਂ ਮਾੜਾ ਜਿਹਾ।
ਅੱਛਾ ਅੱਛਾ,
ਚਲੋ ਠੀਕ ਆ।
ਚਲੋ ਠੀਕ ਆ।
ਹੋਰ ਸੁਣਾਓ?
ਹੋਰ ਤੇ ਸਭ ਵਧੀਆ ਵਾ।
ਹਾਂ।
ਮੈਨੂੰ ਨਾ ਇੱਕ ਗੱਲ ਦੱਸੋ ਵੀ ਇੱਕ ਰਕਸ਼ਾ ਆਇਆ ਤੁਹਾਡੇ ਘਰ ਹੈਂ, ਤੇ ਮੁੜ ਕੇ ਸਾਰਾ ਦਿਨ ਮਸ਼ੀਨ ਜੀ ਦੀ ਆਵਾਜ਼ ਆਉਂਦੀ ਰਹੀ।
ਹਾਂਜੀ। ਆਹੋ ਕੇ ਆਇਆ ਸੀ।
ਮੈਂ ਕਿਹਾ ਪਤਾ ਨਹੀਂ ਕੀ ਕਰਾਉਂਦੀ ਮੇਰੀ ਭੈਣ, ਜਾ ਕੇ ਵੇਖ ਕੇ ਆਵਾਂ।
ਲੈ ਕਰਾਉਣਾ ਕੀ ਆ, ਏਸੀ ਲਵਾਇਆ ਇੱਕ ਹੋਰ।
ਹੂੰ। ਏਸੀ ਲਵਾਇਆ ਵਾ?
ਆਹੋ, ਅੱਗੇ ਬੈਡਰੂਮ 'ਚ ਸੀ ਨਾ, ਤੇ ਉਹ ਫਿਰ ਆਏ ਗਏ ਵਾਸਤੇ ਬੜੀ ਤੰਗੀ ਹੁੰਦੀ ਸੀਗੀ।
ਅੱਛਾ। ਹਾਂ।
ਤੇ ਹੁਣ ਇਹ ਕਹਿੰਦੇ ਸੀਗੇ ਵੀ ਗਰਮੀ ਸਾਰੀ ਏਦਾਂ ਹੀ ਨਿਕਲ ਜਾਂਦੀ, ਕੋਈ ਅੱਜ ਤੇ ਫਿਰ ਲੰਮੇ ਨੀ ਪਿਆ ਜਾਂਦਾ, ਤੇ ਨਿਆਣਾ ਸਕੂਲੋਂ ਆ ਕੇ ਘੜੀ ਸੌਂਦਾ ਵਾ ਤੇ ਫਿਰ ਤੰਗ ਹੁੰਦਾ ਵਾ।
ਅੱਛਾ। ਹੂੰ।
ਇਸ ਕਰਕੇ ਹੁਣ ਇਹਨਾਂ ਨੇ ਡਰਾਇੰਗ ਰੂਮ ਚ ਲਵਾਤਾ ਵਾ ਵੀ ਆਏ ਗਏ ਨੂੰ ਕੋਈ ਤੰਗੀ ਨਾ ਹੋਵੇ, ਵੀ ਗਰਮੀ ਕਿਹੜੀ ਝੱਲੀ ਜਾਂਦੀ ਅੱਜ ਕੱਲ੍ਹ ਕਿਸੇ ਕੋ ਹਨਾ, ਸਾਰੇ ਸਰੀਰ ਤੇ ਇਦਾਂ ਦੇ ਹੀ ਆ, ਸੋਹਲ ਹੀ ਆਪਣੇ ਵਰਗੇ ਹੀ ਆ।
ਅੱਛਾ। ਹੂੰ।
ਤੇ ਇਸ ਕਰਕੇ ਫਿਰ ਐਰਕੀ ਉੱਥੇ ਹੀ ਲਵਾ ਲਿਆ ਏਸੀ, ਉਹ ਤਾਂ ਕਰਕੇ ਆਵਾਜ਼ ਆਉਂਦੀ ਸੀਗੀ।
ਤੇ ਐਰਕੀ ਆਪ ਹੀ ਲਵਾਇਆ ਤੁਸੀਂ?
ਆਹੋ ਕੇ ਆਪ ਹੀ ਲਵਾਇਆ, ਬੜੀ ਮਾਲਕ ਦੀ ਕਿਰਪਾ ਵਾ। ਪਤਾ ਕੀ ਹੋਇਆ ਸੀਗਾ, ਅਸੀਂ ਏਦਾਂ ਸਲਾਹਾਂ ਕਰਨ ਡੇ ਸੀਗੇ ਵੀ ਏਸੀ ਲਵਾ ਲਈਏ, ਤੇ ਉਧਰੋਂ ਆ ਗਿਆ ਮੁੰਡੇ ਦਾ ਫੋਨ। ਇਹਨਾਂ ਨੇ ਮੁੰਡੇ ਨਾਲ ਗੱਲ ਕਰਤੀ ਤੇ ਮੁੰਡੇ ਨੇ ਹਰੇ ਨਹੁੰ ਲਾਗੇ ਬੈਠੀ ਸੀਗੀ, ਉਹਦੇ ਨਾਲ ਵੀ ਗੱਲ ਕਰਤੀ।
ਅੱਛਾ। ਹੂੰ।
ਉਹਨੇ ਆਪਣੇ ਪੇਕੇ ਪਿਓ ਨਾਲ ਗੱਲ ਕਰਤੀ, ਪਿਓ ਨੇ ਇਸ ਵਕਤ ਹੀ ਰਕਸ਼ਾ ਘੱਲਤਾ। ਅਸੀਂ ਤਾਂ ਸੋਚਿਆ ਸੀਗਾ ਵੀ ਆਪ ਲਵਾਵਾਂਗੇ, ਤੇ ਉਹ ਅੱਗੇ ਵੀ ਉਹਦੇ ਪੇਕਿਆਂ ਨੇ ਦਿੱਤਾ ਸੀਗਾ ਦਾਜ, ਤੇ ਹੁਣ ਫੇਰ ਉਹਨਾਂ ਨੇ ਘੱਲਤਾ ਵਾ।
ਅੱਛਾ। ਹੂੰ।
ਤੇ ਮੈਂ ਤਾਂ ਸਗੋਂ ਕਹਿਣ ਡਈ ਚੱਲ ਮਾਲਕ ਦਾ ਸਭ ਕੁਝ ਦਿੱਤਾ ਹੈਗਾ ਵਾ ਤੇ ਐਵੇਂ ਦਾਜ ਬਾਰ-ਬਾਰ ਕਿਉਂ ਦੇਈ ਜਾਂਦੇ ਆ, ਪਰ ਉਹਨਾਂ ਨੂੰ ਵੀ ਹੈਗਾ ਨਾ ਕਿ ਆਪਣੀ ਧੀ ਨੂੰ ਦਈਏ। ਵੇਖ ਲਾ, ਭਾਵੇਂ ਧੀ ਇੱਥੇ ਨਹੀਂ ਆ ਨਾ, ਪਰ ਫਿਰ ਵੀ ਏਦਾਂ ਮਿਲਦੇ ਗਿਲਦੇ ਆ ਨਾ, ਕਿਤੇ ਗੱਲ ਪੁੱਛਣ ਵਾਲੀ ਨਹੀਂ ਆ ਕੋਈ। ਸੱਚੀ ਗੱਲ ਵਾ, ਤੁਹਾਨੂੰ ਮੈਂ ਕੀ ਦੱਸਾਂ, ਇੰਨਾ ਚਾਅ ਕਰਦੇ ਆ, ਇੰਨਾ ਚਾਅ ਕਰਦੇ ਆ। ਕਈਆਂ ਦੀਆਂ ਕੁੜੀਆਂ ਤੇ ਇੱਥੇ ਹੁੰਦੀਆਂ ਵਾ ਤਾਂ ਵੀ ਪਿੱਛੇ ਫੇਰਾ ਨਹੀਂ ਮਾਰਦੇ ਕਿਤੇ, ਤੇ ਉਹ ਵੇਖ ਲਾ ਧੀ ਇੱਥੇ ਵੀ ਨਹੀਂ ਆ ਤੇ ਫਿਰ ਵੀ ਸਾਨੂੰ ਏਦਾਂ ਮਿਲਦੇ ਕਿਤੇ ਜੇ ਧੀ ਤੋਂ ਵੱਧ ਕੇ। ਸੱਚੀ ਗੱਲ ਵਾ, ਇਹੋ ਜਿਹੇ ਰਿਸ਼ਤੇਦਾਰ ਤੇ ਸਾਰਿਆਂ ਦੇ ਹੋਣ ਕਿਤੇ, ਕੁੜਮ ਕੁੜਮਣੀਆਂ ਇੰਨੇ ਚੰਗੇ ਹੋਣ ਕਿਤੇ, ਇੰਨੇ ਚੰਗੇ ਹੋਣ ਵੀ ਏਦਾਂ ਹੀ ਘਰ ਭਰਦੇ ਰਹਿਣ। ਚੱਲ ਮਾਲਕ ਦਾ ਦਿੱਤਾ ਓਦਾਂ ਤਾਂ ਸਭ ਕੁਛ ਹੀ ਹੈਗਾ ਵਾ, ਪਰ ਇਹ ਜੇ ਚੀਜ਼ਾਂ ਵਾ ਨਾ ਏਦਾਂ, ਉਹਨਾਂ ਦਾ ਸਵਾਦ ਹੀ ਹੋਰ ਆਉਂਦਾ ਵਾ, ਵੀ ਇੰਨੀਆਂ ਕੁ ਰੀਝਾਂ ਕਰਦਾ ਵਾ।
ਅੱਛਾ, ਫਿਰ ਦਾਜ ਆਇਆ ਤੁਹਾਡਾ ਹੈਂ?
ਆਹੋ ਕੇ ਦਾਜ ਹੀ ਆਇਆ ਵਾ ਕਿ ਅੱਗੇ ਵਿਚਾਰਿਆਂ ਦਾਜ ਦਿੱਤਾ ਸੀਗਾ ਵੱਡੀ ਨੂੰਹ ਦੇ ਪੇਕਿਆਂ ਨੇ, ਤੇ ਹੁਣ ਫੇਰ ਵੇਖ ਲਓ।
ਚਲੋ ਚੰਗੀ ਗੱਲ ਹੀ ਆ, ਕਰਮਾਂ ਵਾਲੇ ਜੇ ਤੁਸੀਂ ਹੈਂ, ਜਿਹੜਾ ਅਜੇ ਤੱਕ ਤੁਹਾਡੀਆਂ ਨਹੁੰਆਂ ਦਾ ਦਾਜ ਆਈ ਜਾਂਦਾ ਵਾ। ਇਹ ਵੀ ਕਰਮ ਚੰਗੇ ਕੀਤੇ ਹੋਣ ਨਾ ਤੇ ਫੇਰ ਇਦਾਂ ਦੇ ਰਿਸ਼ਤੇ ਮਿਲਦੇ ਆ।
ਆਹੋ ਇਹ ਤੇ ਹੈ ਹੀ ਆ, ਪਰ ਓਦਾਂ ਆਪਣੇ ਘਰ ਕਿਹੜੀ ਕਿਸੇ ਚੀਜ਼ ਦੀ ਘਾਟ ਵਾ, ਸਭ ਕੁਛ ਦਿੱਤਾ ਹੈਗਾ ਮਾਲਕ ਦਾ। ਪਰ ਚਲੋ ਉਹਨਾਂ ਦਾ ਚਾਅ ਵਾ, ਰੀਝਾਂ ਵਾ, ਤੇ ਹੁਣ ਅਸੀਂ ਉਹਨਾਂ ਨੂੰ ਕਾਹਤੋਂ ਰੋਕਣਾ ਵਾ ਹਨਾ।
ਘਰ ਭਾਵੇਂ ਜਿੰਨਾ ਮਰਜ਼ੀ ਹੋਵੇ ਨਾ, ਇਹ ਸੋਭਾ ਹੁੰਦੀ ਲਾਗੇ ਲਾਗੇ ਕੁੜਮਾਂ ਦੀ, ਠੀਕ ਆ ਨਾ?
ਹਾਂ। ਬਸ ਬਸ, ਇਹੋ ਤੇ ਗੱਲ ਵਾ ਵੀ ਏਦਾਂ ਰਿਸ਼ਤੇਦਾਰ ਆਉਂਦੇ ਜਾਂਦੇ ਰਹਿਣ ਤੇ ਸੋਹਣੇ ਲੱਗਦੇ ਆ, ਚੰਗੇ ਲੱਗਦੇ ਆ ਹਨਾ। ਤੇ ਚੱਲ ਕੋਈ ਗੱਲ ਨਹੀਂ ਆ, ਤੂੰ ਨਾ ਟੈਨਸ਼ਨ ਲਿਆ ਕਰ, ਸਭ ਕੁਛ ਵਧੀਆ ਹੋ ਜਾਣਾ ਵਾ। ਐਡਾ ਮਰਿਆ ਤਾਂ ਕੋਈ ਵੀ ਨਹੀਂ ਹੁੰਦਾ ਕਿ ਜਿਹਦੇ ਘਰ ਕੱਖ ਨਾ ਹੋਏ। ਕੋਈ ਗੱਲ ਨਹੀਂ ਆ, ਹੁਣ ਵਿਆਹ ਜਿੱਦਾਂ ਹੋਇਆ ਹੋਇਆ ਸਨੀ ਦਾ ਹੈ, ਥੋੜਾ ਟਾਈਮ ਪਾ ਲੈਣ ਦੇ, ਤੇਰੇ ਘਰ ਵੀ ਸਭ ਕੁਛ ਆਊਗਾ, ਹੌਸਲਾ ਰੱਖ, ਕੋਈ ਗੱਲ ਨਹੀਂ ਆ। ਮੈਂ ਸੁਣਿਆ ਭਰਾ ਉਹਦਾ ਵਾਹਵਾ ਜਵਾਨ ਵਾ, ਆਇਆ ਸੀ ਨਾ?
ਆਹੀ ਭੁੱਖਾ ਨੰਗਾ ਖਾਲੀ ਹੱਥ ਲਮਕਾ ਕੇ, ਉਹਦੇ ਕੋਲ ਤੇ ਭੈਣ ਵਾਸਤੇ ਦਰਜਨ ਕੇਲੇ ਨਹੀਂ ਆਏ, ਉਹਨੇ ਸਵਾਹ ਦੇਣਾ ਵਾ।
ਹਾਂ। ਲੈ। ਹਾਂ ਹਾਏ ਕੁੜੇ, ਕੱਖ ਨਾ ਲੈ ਕੇ ਆਇਆ।
ਹੈਂ? ਹੋਰ ਕੀ, ਮੇਰੇ ਤੇ ਢਿੱਡ ਵਿੱਚ ਗੁੱਸਾ ਵੱਜਾ ਉਦੋਂ ਦਾ, ਮੈਂ ਕੀ ਦੱਸਾਂ।
ਹਾਂ।
ਹੈਂ, ਮੇਰੇ ਢਿੱਡ ਵਿੱਚ ਇੰਨੀਆਂ ਚਾਰ ਰੀਝਾਂ ਸੀ ਕਿਤੇ ਮੈਂ ਪੁੱਤ ਵਿਆਹੂੰਗੀ, ਹੈਂ, ਕੁੜਮ ਆਇਆ ਕਰਨਗੇ, ਤੇ ਫਿਰ ਕਿਤੇ ਲਾਗੇ ਲਾਗੇ ਮੇਰੀ ਸੋਭਾ ਹੋਇਆ ਕਰੂਗੀ।
ਹੂੰ।
ਇਹ ਥੋੜੀ ਪਤਾ ਹੈਗਾ ਹੈ।
ਨਾ ਹਾਂ ਤੇ ਹੈ। ਨਹੀਂ ਦੱਸ, ਭਾਵੇਂ ਨਿਆਣਾ ਸਿਆਣਾ ਹੀ, ਇਹ ਤੇ ਚੱਪਾ ਚੱਪਾ ਜਣੇ ਨੂੰ ਪਤਾ ਵਾ ਕਿ ਭੈਣ ਦੇ ਸਹੁਰੇ ਚੱਲਿਆ ਵਾ ਤੇ ਕੱਖ ਨਾ ਕੱਖ ਲਿਆ ਕੇ ਜਾਵਾਂ। ਹੈਂ ਦੱਸ, ਦਰਜਨ ਕੇਲੇ ਹੀ ਲੈ ਆਉਂਦਾ, ਹੋਰ ਨਹੀਂ ਕੱਖ ਤੇ। ਦੱਸ ਖਾਲੀ ਹੱਥ ਹੀ ਆ ਗਿਆ ਲਮਕਾਉਂਦਾ। ਹੈਂ, ਆਹ ਤੇ ਨਹੀਂ ਚੰਗਾ ਕੀਤਾ ਉਹਨੇ, ਬੜੀ ਮਾੜਾ ਕੰਮ ਕੀਤਾ ਵਾ। ਦੱਸ ਹੁਣ ਜਦੋਂ ਇਹ ਜਾਊਗੀ, ਖਾਲੀ ਹੱਥ ਹੀ ਜਾਊਗੀ ਆਪਣੇ ਪੇਕੇ, ਇਹ ਕੱਖ ਨਾ ਲੈ ਕੇ ਜਾਊਗੀ?
ਜਾ ਲੈਣ ਦੋ, ਮੈਂ ਵੀ ਪਿਓ ਦੀ ਧੀ ਨਹੀਂ ਜੇ ਰੁਪਈਆ ਦਊਂਗੀ ਤੇ।
ਹੂੰ। ਨਾ ਫਿਰ ਜਦੋਂ ਆਇਆ ਤੇ ਫਿਰ ਚਾਹ ਫੋਕੀ ਪਿਆਲੀ ਉਹਨੂੰ ਇਹਨੇ?
ਚਾਹ ਫੋਕੀ ਕਾਹਨੂੰ ਪਿਆ ਲੈਣੀ ਆ?
ਹਾਂ।
400 ਰੁਪਏ ਕਿੱਲੋ ਵਾਲੀ ਬਰਫੀ ਲਿਆਂਦੀ ਅਗਲੀ ਨੇ।
ਹਾਂ ਹੋਏ।
ਆਹੋ, ਉਹ ਮੁੰਡਾ ਜੋ ਹੈਗਾ ਮੇਰਾ ਮਗਰ ਲੱਗਾ ਤੇ ਦੁੰਬ ਹਿਲਾਉਂਦਾ ਰਹਿੰਦਾ ਸਾਰਾ ਦਿਨ।
ਦੱਸ ਨਾ। ਹੂੰ ਹੂੰ ਦੱਸ ਮੇਰੀ ਗੱਲ ਸੁਣ ਵੀ ਜਦ ਉਹ ਖਾਲੀ ਹੱਥੀ ਆ ਸਕਦਾ ਸੀ ਤੇ ਇਹ ਫੋਕੀ ਚਾਹ ਨਹੀਂ ਪਿਆ ਸਕਦੀ ਉਹਨੂੰ? ਮੈਂ ਤੁਹਾਨੂੰ ਅੱਗੇ ਵੀ ਕਹਿੰਦੀ ਸੀਗੀ ਵੀ ਇਹਨੂੰ ਬਹੁਤਾ ਸਿਰ ਤੇ ਨਾ ਚੜਾਈ, ਇਹ ਹਿਸਾਬ ਨਾਲ ਰੱਖ, ਹੁਣੇ ਹੁਣੇ ਨੱਪ ਕੇ ਰੱਖ ਲੇਂਗੀ ਨਾ ਤੇ ਚੰਗੀ ਰਹੇਂਗੀ, ਨਹੀਂ ਤੇ ਕੰਮ ਵੱਧਦਾ ਹੀ ਜਾਣਾ ਵਾ। ਅੱਜ 400 ਰੁਪਏ ਕਿੱਲੋ ਵਾਲੀ ਖਵਾ ਲਈ, ਕੱਲ ਨੂੰ 800 ਰੁਪਏ ਕਿੱਲੋ ਵਾਲੀ ਆ ਜਾਣੀ ਆ। ਵੇਖੀ ਤਾਂ ਸਹੀ ਹਾਂ ਤੂੰ ਬਣਦਾ ਕੀ ਇੱਥੇ। ਜਿਹੜੇ ਭੁੱਖੇ ਘਰ ਦੀਆਂ ਹੁੰਦੀਆਂ ਵਾ ਨਾ, ਇਹ ਜ਼ਿਆਦਾ ਖੇਡ ਆਉਂਦੀਆਂ ਹੁੰਦੀਆਂ ਵਾ। ਵੇਖਿਓ ਕਿ ਵੇਖਿਆ ਤਾਂ ਹੁੰਦਾ ਨੀ ਕੱਖ ਪਿੱਛੇ, ਫਿਰ ਗਾੜੀ ਆਣ ਕੇ ਸਭ ਕੁਝ ਮਿਲ ਗਿਆ ਵਾ ਤੇ ਹੁਣ ਉਹਨੂੰ ਇਹ ਹੋਣਾ ਕਿ ਜੋ ਕੁਛ ਹੈਗਾ ਆਪਣੇ ਪੇਕਿਆਂ ਦਾ ਘਰ ਹੀ ਭਰਦਾ।
ਵਾਕਿਆ ਗੱਲ ਸੱਚੀ ਆ, ਵੇਖਿਆ ਤਾਂ ਕੱਖ ਵੀ ਨਹੀਂਗਾ, ਪਰ ਭਰਾ ਦੇ ਕੱਪੜੇ ਲੀੜਿਆਂ ਦਾ ਤਾਂ ਚੰਗਾ ਲੱਗਣ ਡਿਆ ਸੀ।
ਆਹ। ਹੂੰ।
ਫਿਰ ਮੈਂ ਸੋਚਿਆ ਕਿ ਤੂੰ ਮੰਗ ਕੇ ਪਾ ਲਏ ਹੋਣੇ ਆ।
ਲੈ ਆਹੋ ਤੇ ਗੱਲ ਵਾ, ਕੱਪੜੇ ਲੀੜੇ ਦੀ ਕਿਹੜੀ ਗੱਲ ਵਾ, ਆਂਢੋ ਗੁਆਂਢੋ ਮੰਗ ਲਿਆ ਹੋਊਗਾ ਵੀ ਘੜੀ ਦੀ ਘੜੀ ਦੇ ਦੋ, ਮੈਂ ਭੈਣ ਦੇ ਸਹੁਰੇ ਚੱਲਿਆ ਵਾਂ। ਦੱਸ ਇੱਥੇ ਪੁਰਾਣੇ ਕੱਪੜੇ ਪਾ ਕੇ ਆਉਣਾ ਸੀ ਉਹਨੇ, ਇੱਥੇ ਟੌਰ ਕੱਢ ਕੇ ਆਉਣਾ ਸੀਗਾ। ਘਰ ਜਾਏਂਗੀ ਤੇ ਪਤਾ ਲੱਗੂਗਾ ਵੀ ਕੀ ਉੱਥੇ ਤੇ ਕੀ ਨਹੀਂ ਆ। ਅੱਜ ਤੱਕ ਗਈ ਹੈ ਘਰ ਤੂੰ?
ਮੈਨੂੰ ਕਿੱਥੇ ਖੜਨਾ ਇਹਨੇ ਘਰ?
ਆ ਨਾ ਤੂੰ ਕਹੀ ਨਾ ਕਿ ਮੈਂ ਜਾਣਾ ਤੇਰੇ ਪੇਕੇ, ਆਪ ਤਿਆਰ ਹੋਈ ਗਾਂਹ ਹੋ ਕੇ ਕਹੀ ਮੇਰੇ ਮਨ 'ਚ ਹੀ ਚਾਰ ਇੱਜਾਂ ਵਾ, ਤੇਰਾ ਮਾਂ ਪਿਓ ਹੈ ਨਹੀਂ, ਤੇਰੇ ਭਰਾ ਤੇ ਹੈ ਹੀ ਆ ਨਾ, ਤੇ ਮੈਂ ਵੀ ਤੇਰੇ ਪੇਕੇ ਜਾਣਾ ਵਾ, ਮੈਨੂੰ ਕਮ ਸੇ ਕਮ ਇੱਕ ਵਾਰੀ ਤੇ ਵਿਖਾ ਕੇ ਲਿਆ।
ਆਹੋ, ਚੱਲ ਕੋਈ ਨਹੀਂ, ਕਹੂੰਗੀ ਮੈਂ, ਨਾਲੇ ਜਾ ਕੇ ਵੇਖੂੰਗੀ ਨਾ ਤੇ ਮੇਰੀ ਜੁੱਤੀ ਥੱਲੇ ਲੱਗ ਕੇ ਰੂ ਸਾਰੀ ਉਮਰ।
ਨਾ। ਆਹੋ।
ਠੀਕ ਵਾ ਨਾ?
ਆਹੋ ਆਹੋ, ਤੇ ਤੈਨੂੰ ਤਾਂ ਹੀ ਤੇ ਕਹਿਣ ਡਈ ਆ ਵੀ ਇੱਕ ਵਾਰੀ ਜਾ ਉੱਥੇ, ਮੁੜ ਕੇ ਭਾਵੇਂ ਨਾ ਜਾਈ, ਇੱਕ ਵਾਰੀ ਫੇਰਾ ਮਾਰਿਆ।
ਹਾਂ, ਕੋਈ ਨਹੀਂ, ਮਾਰਦੀ ਆ ਨਾ, ਇਹਦਾ ਪਿਓ ਨਾ ਲੱਭਦਾ ਹੋਵੇ ਕਿਤੇ, ਚਾਹ ਪੀਣੀ ਹੋਣੀ ਉਹਨੇ ਤੇ ਜਾਵਾਂ ਫਿਰ ਮੈਂ।
ਆਹੋ। ਨਾ ਬਹਿ ਜਾ, ਨਹੀਂ ਨਹੀਂ ਬਹਿ, ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ, ਹੁਣ ਨਹੀਂ ਚਾਹ ਪੀਣੀ, ਮੈਂ ਫੇਰ ਕਿਸੇ ਦਿਨ ਆ ਜਾਊਂਗੀ। ਉਹ ਤਾਂ ਮੈਂ ਆਵਾਜ਼ ਜੀ ਸੁਣੀ ਤੇ ਤਾਂ ਕਰਕੇ ਆ ਗਈ ਮੈਂ।
ਨਹੀਂ ਮਹਾਂ ਤੇ ਆਈ ਆ। ਲੈ ਦੱਸ ਹੈ, ਏਦਾਂ ਹੀ ਚੱਲ ਜਾਣਾ ਦੱਸ?
ਨਹੀਂ ਕੋਈ ਨਹੀਂ, ਉਹਨਾਂ ਚਾਹ ਪੀਣੀ, ਟਾਈਮ ਹੋਇਆ ਹੁਣ।
ਨਹੀਂ ਏਦਾਂ ਚੰਗੇ ਨਹੀਂ ਲੱਗੀਦਾ, ਬਹਿ ਜਾ, ਮੈਂ ਘੁੱਟ ਘੁੱਟ ਬਣਾ ਲਿਆਉਂਦੀ ਆ।
ਨਹੀਂ ਨਹੀਂ, ਕੋਈ ਨਹੀਂ, ਫੇਰ ਸਹੀ।
ਲੈ ਆਈ ਓ ਨਹਿਲੇ ਤੇ ਦਹਿਲਾ ਵੱਜਾ ਹੀ ਅੱਜ ਤੇ। ਹੈਂ, ਇੱਕ ਪਾਸੇ ਮੇਰਾ ਏਸੀ ਵੇਖ ਕੇ ਸੜ ਗਈ ਆ ਤੇ ਦੂਜੇ ਪਾਸੇ ਹੁਣ ਇਹਨੂੰ ਹੋ ਗਿਆ ਵਾ ਕਿ ਮੇਰੀ ਨਹੁੰ ਦਾ ਕੱਖ ਨਹੀਂ ਆਉਂਦਾ। ਹੈਂ, ਆਹ ਤੇ ਹੁਣ ਜੀਵਨ ਜੋਤ ਤੇਰਾ ਤੇ ਬਹੁਤਾ ਹੀ ਮਾੜਾ ਹਾਲ ਵਾ, ਹੁਣ ਤੂੰ ਕਰ ਕੱਖ ਨਹੀਂ ਸਕਦੀ। ਹੁਣ ਬਸ ਆ ਵਿਚਾਰੀ ਜੀ ਬਣ ਕੇ ਵੇਖ ਲੈ ਤੁਰੀ ਫਿਰੇਂਗੀ। ਅੱਗੇ ਕਦੀ ਮੇਰੇ ਘਰ ਆਈ ਸੀਗੀ? ਹੁਣ ਢਿੱਡ ਫੁੱਲਣ ਤੋਂ ਤੀਜੇ ਦਿਨ ਆਇਆ ਕਰਨਾ ਇੱਥੇ, ਵੇਖ ਲਈ ਮੇਰੀ ਗੱਲ ਗੰਢ ਬੰਨ ਲਾ। ਚੱਲ ਮਨਾ ਉੱਠ, ਤੂੰ ਵੀ ਘੁੱਟ ਚਾਹ ਬਣਾ ਹੀ ਲੈ।
ਵੇਖਾਂ ਹਾਂ, ਕਿੱਦਾਂ ਟੌਰ ਨਾਲ ਗੱਲਾਂ ਕਰਦੀ ਆ। ਇਹ ਨਾ ਮੇਰੇ ਨਹੁੰ ਦੇ ਪੇਕਿਆਂ ਨੇ ਏਸੀ ਘੱਲਿਆ ਵਾ, ਹੈਂ। ਲਾ ਲਾ ਤੇ ਮੈਨੂੰ ਹੀ ਕਰਦੀ ਆ, ਮੈਨੂੰ ਤੇ ਪਤਾ ਹੀ ਆ, ਪਰ ਮੇਰੀ ਬੇਇੱਜ਼ਤੀ ਤੇ ਮੇਰੇ ਮੁੰਡੇ ਨੇ ਕਰਾ ਛੱਡੀ। ਜੋ ਮੇਰੇ ਘਰ ਆਉਣਾ ਚਾਹੀਦਾ ਸੀ ਉਹ ਤੇ ਇੱਕ ਚੀਜ਼ ਵੀ ਨਾ ਆਈ। ਉੱਤੋਂ ਰਹਿੰਦਾ ਖੁੰਦਾ ਅੱਜ ਭਰਾ ਆ ਗਿਆ ਹੱਥ ਲਮਕਾਉਂਦਾ, ਕਿਤੇ ਦਰਜਨ ਕੇਲਿਆਂ ਦੀ ਨਾ ਸਰੀ ਇਹਦੇ ਕੋਲ। ਮੈਨੂੰ ਤੇ ਗੁੱਸਾ ਚੜ ਚੜ ਜਾਣ ਡਿਆ ਵਾ। ਮੇਰਾ ਤੇ ਜੀ ਕਰਨ ਡਿਆ ਵਾ ਗੁੱਤੋਂ ਫੜ ਕੇ ਇਹਨੂੰ ਬਾਹਰ ਕੱਢਦਾ। ਕਿੱਥੋਂ ਲੈ ਆਇਆ ਫੜ ਕੇ ਇਹਨੂੰ ਇਹੋ ਜਿਹੀ ਨੂੰ? ਐਦਾਂ ਨਾ ਹੁੰਦੀ ਆ। ਵੇਹਨੀ ਆ ਨਾ ਜਾ ਕੇ ਮੈਂ ਕੀ ਕਰਦੀ ਆ ਹੁਣੇ।
ਵੇਖਾਂ ਨਜ਼ਾਰੇ ਲੱਗੇ ਆ, ਮਾਰ ਏਸੀ ਲਾਇਆ ਵਾ ਤੇ ਟੌਰ ਨਾਲ ਸੁੱਤੀ ਆ ਮਹਾਰਾਣੀ, ਜਿੱਦਾਂ ਪਿੱਛੋਂ ਏਸੀਆਂ ਚੋਂ ਆਈ ਹੁੰਦੀ ਆ। ਇਹਨੂੰ ਤੇ ਮੈਂ ਮੱਤ ਦਿੰਨੀ ਆ ਨਾ ਜਰਾ ਕੁ। ਮਹਾਰਾਣੀ ਜੀ ਉੱਠੋ, ਟਾਈਮ ਵੇਖੋ ਕਿੰਨਾ ਹੋ ਗਿਆ ਵਾ। ਏਸੀ ਲਾਇਆ, ਬਿੱਲ ਪਤਾ ਕਿੰਨਾ ਆਉਂਦਾ ਏਸੀ ਦਾ? ਠੀਕ ਆ ਨਾ?
ਮੈਂ ਨਹੀਂ ਲਾਇਆ ਮੰਮੀ, ਗੁਸ਼ਰਨ ਲਾ ਕੇ ਗਏ ਸੀ।
ਗੁਰਸ਼ਰਨ ਲਾ ਕੇ ਗਏ ਸੀ। ਗੁਰਸ਼ਰਨ ਨੇ ਤੈਨੂੰ ਭੂਏ ਚੜਾਇਆ ਵਾ। ਤੈਨੂੰ ਇਹ ਨਹੀਂ ਪਤਾ ਘਰ ਦਾ ਕੰਮ ਕਰਨਾ ਕੋਈ ਹੈ? ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਆਪਣੀ ਜ਼ਿੰਮੇਵਾਰੀ ਸਮਝ ਤੇ ਉੱਠ ਕੇ ਕੰਮ ਸਾਰੇ ਕਰਿਆ ਕਰ। ਹੋਰ ਤਾਂ ਕੋਈ ਆਸ ਹੈ ਨਹੀਂ ਮੈਨੂੰ ਤੇਰੇ ਕੋਲ ਹੈ, ਤੇ ਕੰਮ ਤੇ ਕਰੇ। ਮੇਰੇ ਕੋਲ ਨੀ ਕੰਮ ਹੁੰਦਾ, ਲੱਗੀ ਆ ਨਾ ਸਮਝ? ਤੂੰ ਇਹ ਸੋਚਦੀ ਹੋਣੀ ਆ ਵੀ ਰੋਟੀਆਂ ਪਕਾ ਕੇ ਤੈਨੂੰ ਅੰਦਰ ਦਿਆ ਕਰੋ। ਰੋਟੀ ਪਾਣੀ ਪਕਾ ਸਾਰਾ, ਲੱਗੀ ਆ ਨਾ ਸਮਝ? ਕਰਦੀ ਕੀ ਫਿਰਦੀ ਆ? ਮਾਂ ਨੇ ਅਕਲ ਨੀ ਦੇ ਕੇ ਘੱਲਿਆ ਕੋਈ ਵੀ ਤੈਨੂੰ ਚੰਗਾ। ਮੈਨੂੰ ਤਾਂ ਲੱਗਦਾ ਇਦਾਂ ਹੀ ਉਮਰ ਕੱਢ ਛੱਡੀ ਸਾਰੀ। ਭੈਣ ਭਰਾ ਹਰੇ ਲਿਆ ਕੇ ਉਹ ਖਾ ਲੈਂਦੇ ਹੋਣੇ ਮੈਗੀਆਂ, ਰੋਟੀ ਕਦੀ ਪਕਾਈ ਨਹੀਂ ਹੋਣੀ। ਹੁਣ ਇੱਥੇ ਖਲੋਤੀ ਕਰਨ ਡਈ ਆ? ਪਰੇ ਹੋ।
ਅੱਜ ਮੈਨੂੰ ਮਾਂ ਦੇ ਮਿਹਣੇ ਵੀ ਵੱਜਣ ਲੱਗ ਪਏ ਆ। ਮੇਰੀ ਮਾਂ ਹੁੰਦੀ ਤੇ ਇਦਾਂ ਨਾ ਨਾ ਹੁੰਦਾ ਮੇਰੇ ਨਾਲ। ਮੈਂ ਕੋਈ ਗਲਤੀ ਤੇ ਨਹੀਂ ਕਰ ਲਈ ਕਿਤੇ ਗੁਸ਼ਰਨ ਨਾਲ ਵਿਆਹ ਕਰਾ ਕੇ।